27 ਸਾਲ ਦਾ ਲਵਪ੍ਰੀਤ ਸਿੰਘ ਬੀਤੇ ਕੁਝ ਦਿਨਾਂ ਤੋਂ ਹਸਪਤਾਲ ਦੇ ਵਿਖੇ ਭਰਤੀ ਸੀ, ਪਰ ਇੱਥੇ ਇਲਾਜ ਦੇ ਦੌਰਾਨ 5 ਤਰੀਕ ਨੂੰ, 5 ਫਰਵਰੀ ਨੂੰ ਇਸਨੇ ਦਮ ਤੋੜ ਦਿੱਤਾ। 27 ਜਨਵਰੀ ਨੂੰ ਇਸ ਨੂੰ ਇਸੇ ਹਸਪਤਾਲ ਦੇ ਵਿੱਚ ਲਿਆਇਆ ਗਿਆ ਸੀ ਅਤੇ ਪਰਿਵਾਰਕ ਮੈਂਬਰਾਂ ਸਮੇਤ ਦੋਸਤਾਂ, ਰਿਸ਼ਤੇਦਾਰਾਂ ਨੂੰ ਇਹ ਪਤਾ ਲੱਗਿਆ ਸੀ ਕਿ ਘਰ ਦੇ ਵਿੱਚ ਲੜਾਈ ਝਗੜਾ ਹੋਇਆ ਸੀ। ਪਤੀ ਪਤਨੀ ਦਾ ਆਪਸ ਦੇ ਵਿੱਚ ਝਗੜਾ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਅਤੇ ਇਸ ਝਗੜੇ ਨੂੰ ਸੁਲਝਾਉਣ ਦੀ ਖਾਤਰ ਕਈ ਵਾਰੀ ਪੰਚਾਇਤਾਂ ਬਿਠਾਈਆਂ ਗਈਆਂ, ਕਈ ਵਾਰ ਦੋਹਾਂ ਦੇ ਵਿੱਚ ਸੁਲ੍ਹਾ ਕਰਵਾਉਣ ਦੇ ਲਈ ਪਰਿਵਾਰਕ ਮੈਂਬਰ ਵਿੱਚ ਪੈਂਦੇ ਰਹੇ, ਪਰ ਫਿਰ ਵੀ ਇਹ ਝਗੜਾ ਸੁਲਝਿਆ ਨਹੀਂ ਤੇ ਅੰਤ ਨੂੰ 27 ਜਨਵਰੀ ਨੂੰ ਇੱਕ ਵਾਰ ਫਿਰ ਤੋਂ ਲਵਪ੍ਰੀਤ ਸਿੰਘ ਦੀ ਲੜਾਈ ਉਸ ਦੀ ਪਤਨੀ ਅਰਚਨਾ, ਜੋ ਕਿ ਪੰਜਾਬੀ ਬਾਗ ਦੀ ਰਹਿਣ ਵਾਲੀ ਹੈ, ਉਸ ਦੇ ਨਾਲ ਹੁੰਦੀ ਹੈ, ਜਿਸ ਤੋਂ ਬਾਅਦ ਮੁੰਡਾ ਇਹ ਗਲਤ ਕਦਮ ਚੱਕਦਾ ਹੈ ਅਤੇ ਹੁਣ 5 ਫਰਵਰੀ ਨੂੰ ਹਸਪਤਾਲ ਵਿਖੇ ਉਸ ਦੇ ਦਮ ਤੋੜਨ ਤੋਂ ਬਾਅਦ ਇਸ ਮੁੰਡੇ ਦੀ ਮਾਂ ਚਰਨਜੀਤ ਕੌਰ ਦੇ ਵੱਲੋਂ ਆਪਣੀ ਇਸ ਨੂੰਹ ਦੇ ਬਾਰੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਗਏ ਅਤੇ ਨਾਲ ਹੀ ਪੁਲਿਸ ਦੇ ਕੋਲ ਬਿਆਨ ਦਰਜ ਕਰਵਾਉਂਦੇ ਹੋਏ ਕਿਹਾ ਗਿਆ ਕਿ ਉਸ ਦੀ ਇਹ ਨੂੰਹ ਝਗੜਾਲੂ ਕਿਸਮ ਦੀ ਸੀ। ਕਈ ਵਾਰ ਇਹਨਾਂ ਦਾ ਝਗੜਾ ਰੋਕਣ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਇਹ ਹਮੇਸ਼ਾ ਵੱਧਦਾ ਹੀ ਜਾਂਦਾ ਸੀ ਅਤੇ ਬੀਤੇ ਮਹੀਨੇ ਵੀ ਘਰ ਦੇ ਵਿੱਚ ਝਗੜਾ ਹੋ ਰਿਹਾ ਸੀ, ਜਿਸ ਤੋਂ ਬਾਅਦ ਉਸ ਦਾ ਮੁੰਡਾ ਤੰਗ ਆ ਚੁੱਕਿਆ ਸੀ ਅਤੇ ਉਸਨੇ ਆਪਣੀ ਇਸ ਤਰ੍ਹਾਂ ਜਾਨ ਦਿੱਤੀ, ਜਾਨ ਗਵਾ ਬੈਠਾ ਉਹ। ਇਲਾਜ ਦੇ ਦੌਰਾਨ ਉਸਨੇ ਦਮ ਤੋੜਿਆ। ਅਰਚਨਾ ਅਤੇ ਲਵਪ੍ਰੀਤ ਦੋਵੇਂ ਜਾਣੇ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਅਤੇ ਇਹ ਇੱਕ ਲਵ ਮੈਰਿਜ ਸੀ। 6 ਸਾਲ ਇਹ ਲਵ ਮੈਰਿਜ ਚੱਲੀ ਅਤੇ ਉਸ ਦੇ ਵਿਚਾਲੇ ਹੀ ਕਿੰਨੀ ਹੀ ਵਾਰ ਇਹ ਆਪਸ ਦੇ ਵਿੱਚ ਝਗੜਦੇ ਨੇ। ਝਗੜੇ ਦਾ ਕਾਰਨ ਕੀ ਸੀ, ਇਹ ਤਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਹੀਂ ਦੱਸਿਆ ਗਿਆ, ਪਰ ਸਿੱਧਾ ਸਿੱਧਾ ਕੁੜੀ ਦੇ ਉੱਪਰ ਇਹ ਇਲਜ਼ਾਮ ਕਿ ਉਹ ਹੀ ਝਗੜਾਲੂ ਕਿਸਮ ਦੀ ਕੁੜੀ ਸੀ, ਜਿਸ ਦੇ ਕਾਰਨ ਘਰ ਦੇ ਵਿੱਚੋਂ ਮਸਲੇ ਹੱਲ ਨਹੀਂ ਹੁੰਦੇ ਸੀ। ਤੇ ਅੱਜ ਹਾਲਾਤ ਇਹ ਨੇ ਕਿ ਇਹਨਾਂ ਦੇ ਘਰ ਦਾ ਇਹ ਜੀ 27 ਸਾਲ ਦਾ ਲਵਪ੍ਰੀਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। 6 ਸਾਲ ਤੱਕ ਉਹ ਇਸ ਰਿਸ਼ਤੇ ਦੇ ਵਿੱਚ ਸੀ। ਵਿਆਹ ਕਰਵਾਉਣ ਸਮੇਂ ਮੁੰਡੇ ਕੁੜੀ ਨੂੰ ਇਹੀ ਹੁੰਦਾ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਇੱਕ ਦੂਸਰੇ ਦੇ ਨਾਲ ਰਹਿਣਾ ਸ਼ੁਰੂ ਕਰ ਦਈਏ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਜਾਣਦੇ ਹਾਂ, ਅਸੀਂ ਵਿਆਹ ਕਰਵਾ ਲਈਏ। ਪਰ ਇਸ ਵਿਆਹ ਦੇ ਬੰਧਨ ਦੇ ਵਿੱਚ ਪੈਣ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਮੁਸ਼ਕਿਲਾਂ ਹਰੇਕ ਨੂੰ ਆਉਂਦੀਆਂ ਨੇ। ਕੁਝ ਲੋਕ ਇਹਨਾਂ ਤੋਂ ਅੱਗੇ ਨਿਕਲ ਜਾਂਦੇ ਨੇ ਅਤੇ ਕਈ ਇਹਨਾਂ ਨੂੰ ਵਿਚਾਲੇ ਹੀ ਛੱਡ ਕੇ ਕੋਈ ਰਿਸ਼ਤਾ ਤੋੜ ਦਿੰਦਾ ਅਤੇ ਕੋਈ ਦਮ ਤੋੜ ਦਿੰਦਾ। ਇਸ ਖਬਰ ਦੇ ਵਿੱਚ ਵੀ ਇਹੀ ਕੁਝ ਹੋ ਰਿਹਾ ਹੈ ਕਿ ਕੁੜੀ ਅਤੇ ਮੁੰਡਾ ਆਪਸ ਦੇ ਵਿੱਚ ਝਗੜਦੇ ਰਹੇ। 6 ਸਾਲ ਇੱਕ ਕਾਫੀ ਲੰਮਾ ਸਮਾਂ ਹੈ। ਇੱਕ ਦੂਸਰੇ ਦੇ ਨਾਲ ਵਿਆਹ ਕਰਵਾਉਣ ਦੇ ਸਮੇਂ ਸ਼ਾਇਦ ਉਹਨਾਂ ਨੇ ਕਦੇ ਨਹੀਂ ਸੋਚਿਆ ਹੋਣਾ ਕਿ ਸਾਡੇ ਰਿਸ਼ਤੇ ਦਾ ਅੰਤ ਇਹੋ ਜਿਹਾ ਹੋਣਾ ਹੈ। ਤਾਂ ਖੈਰ, ਇਸ ਸਮੇਂ ਇਹ ਕੁੜੀ ਅਰਚਨਾ ਘਰ ਤੋਂ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਉਸ ਦੀ ਭਾਲ ਕਰ ਰਹੇ ਹਾਂ, ਬਣਦੀ ਕਾਰਵਾਈ ਕੀਤੀ ਜਾਵੇਗੀ, ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ। ਪਰ ਕਿਹੋ ਜਿਹਾ ਮਾਹੌਲ ਘਰ ਦੇ ਵਿੱਚ ਬਣ ਜਾਂਦਾ ਹੈ ਜਦੋਂ ਪਤੀ ਅਤੇ ਪਤਨੀ ਦਾ, ਜਿਨ੍ਹਾਂ ਨੇ ਖਾਸ ਤੌਰ ਤੇ ਲਵ ਮੈਰਿਜ ਕਰਵਾਈ ਹੋਵੇ, ਆਪਣੀ ਮਰਜ਼ੀ ਦੇ ਨਾਲ ਉਹ ਹਰ ਕਦਮ ਚੱਕ ਰਹੇ ਸੀ ਤੇ ਅੱਜ ਇਸ ਮੋੜ ਤੇ ਆ ਕੇ ਖੜੇ ਹੋ ਜਾਣ ਕਿ ਇੱਕ ਦੂਸਰੇ ਦੇ ਨਾਲ ਉਹ ਗੱਲ ਕਰਨਾ ਵੀ ਬਰਦਾਸ਼ਤ ਨਾ ਕਰ ਪਾਣ, ਕਿਉਂਕਿ ਝਗੜਾ ਹੀ ਹੋ ਜਾਂਦਾ ਸੀ। ਅਤੇ ਇਸ ਤੇ ਚੱਲਦੇ ਹੋਏ 27 ਤਰੀਕ ਨੂੰ ਵੀ ਮੁੰਡੇ ਅਤੇ ਕੁੜੀ ਦਾ ਝਗੜਾ ਹੋਇਆ, ਲਵਪ੍ਰੀਤ ਅਤੇ ਅਰਚਨਾ ਦਾ। ਉਸ ਤੋਂ ਬਾਅਦ ਇਹ ਮੁੰਡਾ ਕਮਰੇ ਦੇ ਵਿੱਚ ਜਾਂਦਾ ਹੈ ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜਦੋਂ ਜਾ ਕੇ ਦੇਖਦੇ ਨੇ ਤਾਂ ਮੁੰਡੇ ਨੇ ਗਲਤ ਕਦਮ ਚੱਕ ਲਿਆ ਸੀ।
ਫਿਰ ਵੀ ਪਰਿਵਾਰਕ ਮੈਂਬਰ ਇਸ ਨੂੰ ਚੱਕ ਕੇ ਜਲੰਧਰ ਦੇ ਹਸਪਤਾਲ ਵਿਖੇ ਲੈ ਗਏ, ਜਿੱਥੇ ਜ਼ਿੰਦਗੀ ਦੇ ਲਈ ਇਹ ਜੰਗ ਲੜਦਾ ਰਿਹਾ। ਇਹ 5-6 ਦਿਨ ਕਿੰਨੇ ਜ਼ਿਆਦਾ ਟੈਨਸ਼ਨ ਦੇ ਵਿੱਚ ਬਿਤਾਏ ਹੋਣਗੇ ਇਸ ਸਾਰੇ ਪਰਿਵਾਰ ਨੇ। ਕੁੜੀ ਨੇ ਵੀ ਆਪਣੇ ਆਪ ਨੂੰ ਕਿੰਨੀ ਵਾਰ ਕੋਸਿਆ ਹੋਣਾ ਹੈ, ਇਸ ਮੁੰਡੇ ਨੇ ਵੀ, ਜੇਕਰ ਉਹ ਹੋਸ਼ ਦੇ ਵਿੱਚ ਸੀ, ਉਹ ਪੂਰੀ ਘਟਨਾ ਨੂੰ ਕਿੰਨੀ ਵਾਰ ਯਾਦ ਕੀਤਾ ਹੋਣਾ ਹੈ। ਤਾਂ ਜ਼ਰੂਰੀ ਤਾਂ ਇਹ ਹੈ ਕਿ ਰਿਸ਼ਤਿਆਂ ਨੂੰ ਸਮਝਿਆ ਜਾਵੇ। ਰਿਸ਼ਤਿਆਂ ਦੇ ਵਿੱਚ ਦਿੱਕਤਾਂ ਆਉਂਦੀਆਂ ਨੇ, ਕਿਤੇ ਨਾ ਕਿਤੇ ਪਾਸੋਂ ਕੋਈ ਨਾ ਕੋਈ ਗਲਤ ਜ਼ਰੂਰ ਹੁੰਦਾ ਹੈ। ਜੇਕਰ ਗਲਤੀ ਨੂੰ ਮੰਨ ਲਿਆ ਜਾਵੇ ਅਤੇ ਦੂਸਰੇ ਨੂੰ ਇਹ ਸਮਝਾ ਦਿੱਤਾ ਜਾਵੇ ਕਿ ਅਗਲੀ ਵਾਰ ਇਹ ਗਲਤੀ ਨਾ ਕਰੀਂ, ਤਾਂ ਇਹਨਾਂ ਰਿਸ਼ਤਿਆਂ ਨੂੰ, ਉਸ ਹਾਲਾਤਾਂ ਨੂੰ ਬਦਲਿਆ ਜਾ ਸਕਦਾ ਹੈ, ਲੋਕਾਂ ਨੂੰ ਬਚਾਇਆ ਜਾ ਸਕਦਾ ਹੈ, ਰਿਸ਼ਤਿਆਂ ਨੂੰ ਬਚਾਇਆ ਜਾ ਸਕਦਾ ਹੈ। ਪਰ ਇਸ ਤਰ੍ਹਾਂ ਕਰਨ ਦੇ ਲਈ ਉਹ ਹਿੰਮਤ ਚਾਹੀਦੀ ਹੁੰਦੀ ਹੈ। ਪਰ ਸ਼ਾਇਦ ਕੋਈ ਇੰਨੀ ਸੂਝ-ਬੂਝ ਦੇ ਨਾਲ ਚੱਲਣਾ ਹੀ ਨਹੀਂ ਚਾਹੁੰਦਾ। ਉਹਨਾਂ ਨੂੰ ਇਹ ਰਾਹ ਜ਼ਿਆਦਾ ਸੌਖਾ ਲੱਗਦਾ ਹੈ ਕਿ ਛੱਡ ਦਿੱਤਾ ਜਾਵੇ। ਤਾਂ ਖੈਰ, ਇਹ ਖਬਰ ਕਪੂਰਥਲਾ ਤੋਂ ਸਾਹਮਣੇ ਆਈ ਸੀ। ਇਸ ਤੋਂ ਬਾਅਦ ਹੁਣ ਪਤਨੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ, ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਪੁਲਿਸ ਹੀ ਪੂਰਾ ਮਾਮਲਾ ਦੱਸ ਪਾਵੇਗੀ ਕਿ ਆਖਿਰਕਾਰ ਦੂਜੀ ਧਿਰ ਵੀ ਇਹ ਸਾਰੀਆਂ ਗੱਲਾਂ ਦੇ ਨਾਲ ਸਹਿਮਤ ਹੈ ਜਾਂ ਫਿਰ ਕੋਈ ਹੋਰ ਹੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ।